ਇਹ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਇਹਨਾਂ ਤਸਵੀਰਾਂ ਨੂੰ ਦੇਖ ਕੇ ਸਾਰੇ ਲੋਕ ਨੇ ਜਿਹੜੇ ਉਹ ਹੈਰਾਨ ਰਹਿ ਗਏ ਕਿ ਆਖਿਰਕਾਰ ਇਹ ਚੱਲ ਕੀ ਰਿਹਾ ਹੈ, ਹਸਪਤਾਲ ਦੇ ਵਿੱਚ ਹੋ ਕੀ ਰਿਹਾ ਹੈ, ਕਿਉਂ ਇੱਕ ਮੁੰਡਾ ਦੂਜੇ ਮੁੰਡੇ ਨੂੰ ਆਪਣੇ ਮੋਢਿਆਂ ਤੇ ਲਈ ਫਿਰ ਰਿਹਾ, ਜਦ ਕਿ ਉਸ ਮੁੰਡੇ ਦੇ ਹੱਥ ਦੇ ਵਿੱਚ ਗਲੂਕੋਜ਼ ਦੀ ਬੋਤਲ ਲੱਗੀ ਹੋਈ ਹੈ। ਦਰਅਸਲ ਇਹ ਮਾਮਲਾ ਜਿਹੜਾ ਅੰਮ੍ਰਿਤਸਰ ਦੇ ਇੱਕ ਹਸਪਤਾਲ ਦਾ ਦੱਸਿਆ ਜਾ ਰਿਹਾ, ਜਿੱਥੇ ਇੱਕ ਮਰੀਜ਼ ਨੂੰ ਵੀਲ ਚੇਅਰ ਆ ਜਿਹੜੀ ਉਹ ਨਹੀਂ ਮਿਲਦੀ, ਜਿਸ ਤੋਂ ਬਾਅਦ ਉਸਦੇ ਵੱਡੇ ਭਰਾ ਨੇ ਇੱਕ ਹੱਥ ਦੇ ਵਿੱਚ ਗਲੂਕੋਜ਼ ਦੀ ਬੋਤਲ ਫੜੀ ਤੇ ਆਪਣੇ ਛੋਟੇ ਭਰਾ ਨੂੰ ਮੋਢਿਆਂ ਤੇ ਚੁੱਕ ਕੇ ਬਾਹਰ ਲੈ ਕੇ ਆਉਂਦਾ। ਬਾਹਰ ਆਉਣ ਤੋਂ ਬਾਅਦ ਇਸ ਵੱਡੇ ਭਰਾ ਦੇ ਵੱਲੋਂ ਆਪਣੇ ਛੋਟੇ ਭਰਾ ਨੂੰ ਇੱਕ ਕੁਰਸੀ ਤੇ ਬਿਠਾ ਦਿੱਤਾ ਜਾਂਦਾ। ਤਾਂ ਇਹ ਜਿਹੜਾ ਮਰੀਜ਼ ਸੀ ਉਹ ਪੱਥਰੀਆਂ ਦਾ ਇਲਾਜ ਕਰਵਾਉਣ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਹੋਇਆ ਸੀ, ਦਾਖਲ ਹੋਇਆ ਸੀ। ਉੱਥੇ ਇਸ ਦੇ ਗਲੂਕੋਜ਼ ਦੀ ਬੋਤਲ ਆ ਜਿਹੜੀ ਉਹ ਲਗਾ ਦਿੱਤੀ ਜਾਂਦੀ ਆ, ਪਰ ਜਦੋਂ ਕਮਰੇ ਤੋਂ ਬਾਹਰ ਆਉਣਾ ਹੁੰਦਾ ਹੈ ਤਾਂ ਉਹਨਾਂ ਨੂੰ ਵੀਲ ਚੇਅਰ ਆ ਜਿਹੜੀ ਉਹ ਨਹੀਂ ਮਿਲਦੀ, ਜਿਸ ਤੋਂ ਬਾਅਦ ਵੱਡੇ ਭਰਾ ਨੇ ਅੱਕ ਕੇ ਇੱਕ ਕਦਮ ਚੁੱਕਿਆ, ਆਪਣੇ ਛੋਟੇ ਭਰਾ ਨੂੰ ਮੋਢਿਆਂ ਤੇ ਚੁੱਕਿਆ ਤੇ ਹੱਥ ਦੇ ਵਿੱਚ ਗਲੂਕੋਜ਼ ਦੀ ਬੋਤਲ ਫੜੀ ਤੇ ਕਮਰੇ ਤੋਂ ਬਾਹਰ ਲਿਆਉਂਦਾ ਤੇ ਕਮਰੇ ਤੋਂ ਬਾਹਰ ਆ ਕੇ ਹਾਲ ਦੇ ਵਿੱਚ ਉਸ ਨੂੰ ਕੁਰਸੀ ਦੇ ਉੱਪਰ ਬਿਠਾ ਦਿੰਦਾ। ਤਾਂ ਇਹਨਾਂ ਤਸਵੀਰਾਂ ਤੋਂ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਹਸਪਤਾਲ ਦੇ ਵਿੱਚ ਸਹੂਲਤਾਂ ਦੀ ਕਿੰਨੀ ਜ਼ਿਆਦਾ ਘਾਟ ਹੈ, ਜਿੱਥੇ ਇੱਕ ਮਰੀਜ਼ ਨੂੰ ਵੀਲ ਚੇਅਰ ਆ ਜਿਹੜੀ ਉਹ ਤੱਕ ਨਹੀਂ ਮਿਲੀ। ਤਾਂ ਜਦੋਂ ਇਸ ਮਰੀਜ਼ ਦੇ ਵੱਡੇ ਭਰਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਇਸ ਵੱਡੇ ਭਰਾ ਦੇ ਵੱਲੋਂ ਇਹ ਗੱਲ ਆਖੀ ਜਾਂਦੀ ਹੈ ਕਿ ਸਾਨੂੰ ਇਸ ਹਸਪਤਾਲ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਵਧੀਆ ਸਹੂਲਤ ਆ ਜਿਹੜੀ ਉਹ ਨਹੀਂ ਮਿਲਦੀ। ਜੇ ਸਹੂਲਤ ਦੀ ਗੱਲ ਕਰ ਲਈਏ ਤਾਂ ਸਹੂਲਤ ਅਸੀਂ ਖੁਦ ਇਹਨਾਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਉਸ ਹਸਪਤਾਲ ਦੇ ਵਿੱਚ ਕਿਸ ਤਰ੍ਹਾਂ ਦੀਆਂ ਸਹੂਲਤਾਂ ਹੋਣਗੀਆਂ, ਕਿਉਂਕਿ ਇੱਕ ਮਰੀਜ਼ ਨੂੰ ਮੋਢਿਆਂ ਤੇ ਚੁੱਕ ਕੇ ਘੁੰਮਣਾ ਕੋਈ ਚੰਗੀ ਗੱਲ ਤਾਂ ਨਹੀਂ ਹੁੰਦੀ। ਕਿਸੇ ਦਾ ਦਿਲ ਵੀ ਨਹੀਂ ਕਰਦਾ ਹੁੰਦਾ ਕਿ ਛੋਟੇ ਭਰਾ ਨੂੰ ਇਸ ਤਰ੍ਹਾਂ ਮੋਢਿਆਂ ਤੇ ਚੁੱਕ ਕੇ ਘੁੰਮਿਆ ਜਾਵੇ, ਉਸ ਨੂੰ ਬਾਹਰ ਲਿਆਂਦਾ ਜਾਵੇ। ਪਰ ਹਾਲਾਤ ਉਸ ਹਸਪਤਾਲ ਦੇ ਇਸ ਤਰ੍ਹਾਂ ਦੇ ਬਣੇ ਹੋਏ ਸੀ, ਜਦੋਂ ਵੱਡੇ ਭਰਾ ਨੂੰ ਆਪਣੇ ਛੋਟੇ ਭਰਾ ਦੇ ਲਈ ਵੀਲ ਚੇਅਰ ਨਹੀਂ ਮਿਲਦੀ ਤਾਂ ਉਸ ਦੇ ਵੱਲੋਂ ਫਿਰ ਇਹ ਕਦਮ ਹੈ ਜਿਹੜਾ ਉਹ ਚੁੱਕਿਆ ਗਿਆ। ਉਸ ਨੂੰ ਆਪਣੇ ਮੋਢਿਆਂ ਤੇ ਚੁੱਕਿਆ ਗਿਆ, ਇੱਕ ਹੱਥ ਦੇ ਵਿੱਚ ਇਸ ਵੱਡੇ ਭਰਾ ਦੇ ਵੱਲੋਂ ਗਲੂਕੋਜ਼ ਦੀ ਬੋਤਲ ਆ ਜਿਹੜੀ ਉਹ ਫੜ ਲਈ ਜਾਂਦੀ ਹੈ। ਤਾਂ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਅੰਮ੍ਰਿਤਸਰ ਦੇ ਇੱਕ ਹਸਪਤਾਲ ਦੀਆਂ ਇਹ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਪੱਥਰੀਆਂ ਦਾ ਇਲਾਜ ਕਰਵਾਉਣ ਦੇ ਲਈ ਇੱਕ ਵੱਡੇ ਭਰਾ ਦੇ ਵੱਲੋਂ ਛੋਟੇ ਭਰਾ ਨੂੰ ਦਾਖਲ ਕਰਵਾਇਆ ਗਿਆ। ਉੱਥੇ ਇਸ ਛੋਟੇ ਭਰਾ ਦੇ ਮਰੀਜ਼ ਦੇ ਗਲੂਕੋਜ਼ ਦੀ ਬੋਤਲ ਆ ਜਿਹੜੀ ਉਹ ਲਗਾ ਦਿੱਤੀ ਜਾਂਦੀ ਹੈ। ਤਾਂ ਜਦੋਂ ਉਸ ਨੂੰ ਬਾਹਰ ਲਿਆਉਣਾ ਸੀ ਤਾਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਵੀਲ ਚੇਅਰ ਆ ਜਿਹੜੀ ਉਹ ਨਹੀਂ ਮਿਲਦੀ, ਜਿਸ ਤੋਂ ਬਾਅਦ ਵੱਡੇ ਭਰਾ ਨੇ ਆਪਣੇ ਛੋਟੇ ਭਰਾ ਨੂੰ ਮੋਢਿਆਂ ਤੇ ਚੁੱਕਿਆ, ਹੱਥ ਦੇ ਵਿੱਚ ਗਲੂਕੋਜ਼ ਦੀ ਬੋਤਲ ਫੜੀ ਤੇ ਉਸ ਨੂੰ ਹਾਲ ਦੇ ਵਿੱਚ ਲਿਆ ਕੇ ਇੱਕ ਕੁਰਸੀ ਤੇ ਬਿਠਾ ਦਿੱਤਾ ਜਾਂਦਾ ਹੈ।
ਨਾਮ ਜੀ ਆਪਣਾ?
ਮੇਰਾ ਨਾਂ ਲੱਕੀ ਆ।